ਅੱਗੇ ਦੁਬਾਰੇ ਵਾਲਾ ਥੋੜਾ ਪਿੱਛੇ ਆ, ਤੂੰ ਅੱਗੇ ਖੜ ਕੇ ਯਾਰ, ਤੂੰ ਤੂੰ ਤਾਂ ਬਾਹਲੀ ਅੱਗੇ ਖੜ। ਕਮੇਟੀ ਸਾਹਿਬ, ਇੱਕ ਮਿੰਟ ਜੀ, ਥੋੜਾ ਔਰ ਕੋਈ ਨਹੀਂ, ਬਸ ਠੀਕ ਹੈ ਜੀ। ਥੋੜਾ ਪਿੱਛੇ ਜਾ ਅਮਨ ਜੀ, ਮੈਂ ਸਾਹਮਣੇ ਹੀ। ਹਾਂਜੀ। ਇੱਕ ਮਿੰਟ ਬਾਅਦ ਰਹਿਣ ਦਿਓ ਜੀ।
ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਜਿਹੜੇ ਧੁੰਦਾਂ ਦਾ ਮੌਸਮ ਹੈਗਾ, ਉਹਨੂੰ ਦੇਖਦੇ ਹੋਏ ਪਿਛਲੇ ਕੁਝ ਸਮੇਂ ਤੋਂ ਰਿਫਲੈਕਟਰ ਵਹੀਕਲ ਦੇ ਉੱਪਰ ਲਗਾਏ ਜਾ ਰਹੇ ਨੇ। ਉਸ ਲੜੀ ਅਧੀਨ ਹੀ ਬੁਢਲਾਡਾ ਸ਼ਹਿਰ ਦੇ ਵਿੱਚ ਵੀ ਇਸ ਅ, ਕੰਮ ਨੂੰ ਜਾਰੀ ਰੱਖਿਆ ਹੈ। ਇਹ ਬਹੁਤ ਸ਼ਲਾਘਾਯੋਗ ਕੰਮ ਹੈ ਜੋ ਹੁਣ ਤੱਕ ਇਹਨਾਂ ਨੇ ਤਕਰੀਬਨ ਹਜ਼ਾਰ ਦੇ ਆਸ-ਪਾਸ ਰਿਫਲੈਕਟਰ ਲਗਾਏ ਨੇ। ਤੇ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ ਕਿ ਆਪਣੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਦੀਆਂ ਲਾਈਟਸ ਪ੍ਰੋਪਰ ਰੱਖਣ, ਨਾ ਸਿਰਫ ਆਪਣੀਆਂ ਫਰੰਟ ਲਾਈਟਸ ਬਲਕਿ ਟੇਲ ਲਾਈਟਸ ਵੀ ਉਹ ਵੀ ਜਗਦੀਆਂ ਰਹਿਣ, ਤਾਂ ਜੋ ਹਾਦਸੇ ਤੋਂ ਆਪ ਵੀ ਬਚਣ ਤੇ ਦੂਸਰੇ ਲੋਕਾਂ ਨੂੰ ਵੀ ਬਚਾਉਣ। ਤੇ ਜਿਨ੍ਹਾਂ ਦੇ ਰਿਫਲੈਕਟਰ ਨਹੀਂ ਹੈਗੇ ਨੇ, ਉਹ ਜ਼ਰੂਰ ਇਸ ਰਿਫਲੈਕਟਰ ਨੂੰ ਲਗਵਾਉਣ, ਤਾਂ ਜੋ ਆਪਣੀ ਜਾਨ ਦੀ ਵੀ ਤੁਸੀਂ ਸਲਾਮਤੀ ਤੁਹਾਡੀ ਬਣੀ ਰਹੇ ਤੇ ਦੂਸਰਿਆਂ ਦੇ ਵੀ ਜਿਹੜੇ ਹਾਦਸਾ ਹੋਣ ਤੋਂ ਬਚਾਇਆ ਜਾਵੇ।
ਮਾਸਟਰ ਜੀ।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਕਈ ਸਾਲਾਂ ਤੋਂ ਜੋ ਬਿਨਾਂ ਲਾਈਟਾਂ ਵਾਲੇ ਵਾਹਨਾਂ ਦੇ ਪਿੱਛੇ ਰਿਫਲੈਕਟਰ ਲਾਉਣ ਦੀ ਸੇਵਾ ਸ਼ੁਰੂ ਕੀਤੀ ਗਈ ਜਾਂਦੀ ਹੈ, ਇਸ ਵਾਰ ਵੀ ਲਗਭਗ ਮਹੀਨਾ ਹੋ ਗਿਆ, ਬੁਢਲਾਡਾ ਦੇ ਹਰ ਚੌਂਕ ਦੇ ਵਿੱਚ ਲਾਏ ਗਏ ਨੇ। ਸੋ ਹੁਣ ਮੌਸਮ ਖਤਮ ਹੋਣ ਦੇ ਉੱਤੇ ਕੁਝ ਦਿਨ ਹੋਰ ਸੇਵਾ ਚੱਲਣੀ ਹੈ। ਅੱਜ ਸਾਡੇ ਕੋਲੇ ਸਤਿਕਾਰਯੋਗ S D M ਸਾਹਿਬ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ। ਸੋ ਜੋ ਇਹ ਰਿਫਲੈਕਟਰ ਲਾਏ ਜਾ ਰਹੇ ਹਨ, ਇਹ ਐਸ ਕੇ ਸਟਿੱਕਰ ਭੀਖੀ ਰੋਡ ਅਤੇ ਚਰਨਜੀਤ ਸਿੰਘ ਜੀ ਮੈਦਾਨ ਜੋ ਡੈਨਮਾਰਕ ਤੋਂ ਨੇ, ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ ਤੇ ਸੰਸਥਾ ਦੇ ਮੈਂਬਰਾਂ ਵੱਲੋਂ ਲਗਾਉਣ ਦੀ ਸੇਵਾ ਕੀਤੀ ਗਈ ਹੈ। ਸਾਰਿਆਂ ਦਾਨੀ ਸੱਜਣਾਂ ਦਾ ਧੰਨਵਾਦ ਹੈ ਤੇ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਇਹ ਲੋ- ਲੋੜ ਹੈ, ਉਹ ਟਰਾਲੀ ਵਾਲਿਆਂ ਨੂੰ, ਕਿਸੇ ਰੇਹੜੀ ਵਾਲਿਆਂ ਨੂੰ, ਉਹ ਸਭਾ ਦੇ ਦਫ਼ਤਰ ਵਿੱਚ ਵੀ ਲਿਜਾ ਸਕਦਾ ਹੈ ਤੇ ਥਾਂ ਥਾਂ ਤੇ ਚੌਂਕਾਂ ਦੇ ਉੱਤੇ ਵੀ ਸਾਡੇ ਤੋਂ ਜਿੱਥੋਂ ਮਰਜ਼ੀ ਜਾ ਸਕਦਾ ਹੈ। ਤੇ ਦੁਬਾਰਾ ਫੇਰ ਸਮੂਹ ਪੱਤਰਕਾਰਾਂ ਦਾ, S D M ਸਾਹਿਬ ਦਾ ਔਰ ਮੈਂਬਰਾਂ ਦਾ ਧੰਨਵਾਦ ਜੋ ਇਹ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।